ਵਾਹਣ ਹੋਵੇ ਉੱਚਾ, ਮੋਟਰ ਲੱਗੀ ਹੋਵੇ ਸੋਲਰ, ਧੁੰਦਾਂ ਹੋਣ ਪੈਂਦੀਆਂ, ਕਣਕ ਬੀਜੀ ਹੋਵੇ ਮਿੱਤਰੋ, ਕਣਕ ਪਕਾ ਲਾਂਗੇ। ਮਿੱਤਰੋ, ਭੁਲੇਖਾ ਹੀ ਛੱਡ ਦਿਓ ਵੀ ਤੁਹਾਡੀ ਕਣਕ ਪੱਕ ਜੂ ਇਹਦੇ ਨਾਲ। ਬਿਜਲੀ ਵਾਲੀ ਮੋਟਰ ਦਾ ਸੀਗਾ ਰਾਤ ਦਾ ਕੱਟ, ਤੇ ਸੋਚਿਆ ਵੀ ਦਿਨੇ solar motar ਖੜ੍ਹੀ ਹੈ ਗੁਆਂਢੀ ਦੀ ਸਿਰਹਾਣੇ, ਤੇ ਛੱਡ ਕੇ ਆਪਾਂ ਪਾਣੀ ਲਾ ਲਈਏ। solar motar ਮਿੱਤਰੋ ਆਪਾਂ 10 ਕੁ ਵਜੇ ਤਕਰੀਬਨ ਬਈ ਮੋਟਰ ਛੱਡਤੀ, ਨੱਕਾ ਬੰਨਾ ਫੋਰਤਾ, ਪਹਿਲੇ ਕਿਆਰੇ 'ਚ ਪਾਣੀ ਛੱਡਤਾ। ਸੋਚਿਆ ਵੀ 2 ਘੰਟਿਆਂ ਤੇ ਪਾਣੀ ਲੱਗ ਜੂਗਾ ਮਿੱਤਰੋ। ਹੁੰਦੇ ਵਾਉਂਦੇ ਮਿੱਤਰੋ ਪਾਣੀ ਲਾਉਂਦੇ ਲਾਉਂਦੇ ਤੇ ਵੱਜ ਗਿਆ ਬਾਈ ਜੀ 1:30। 10 ਵਜੇ ਦੀ ਛੱਡੀ, 1:30 ਵੱਜ ਗਿਆ। ਕਿਆਰਾ ਸੋਚੋਗੇ ਕੋਈ ਕਿੱਲੇ ਦਾ ਨਹੀਂ, ਅੱਧੇ ਕਿੱਲੇ ਦਾ ਨਹੀਂ, ਮੈਨੂੰ ਲੱਗਦਾ ਸਾਰੇ ਕਿਆਰਾ 2 ਕਨਾਲਾਂ ਦਾ ਕਿਆਰਾ। 2 ਕਨਾਲਾਂ ਕਿਆਰਾ ਪਹਿਲਾਂ ਲਾਇਆ, 2 ਵਜੇ ਛੱਡਿਆ, ਸੋਚਿਆ ਵੀ ਆਹ 2 ਕਨਾਲਾਂ ਦਾ ਕਿਆਰਾ ਫੇਰ ਲੱਗ ਜੂਗਾ। ਹੁੰਦੇ ਵਾਉਂਦੇ ਮਿੱਤਰੋ 2 ਕਨਾਲਾਂ ਦਾ ਕਿਆਰਾ ਸਿਰੇ ਹੀ ਨਹੀਂ ਪਹੁੰਚਿਆ। ਮੰਨ ਕੇ ਚੱਲੋ ਦੋ ਕਿਆਰੇ ਨਹੀਂ ਲੱਗੇ, ਡੂਢ ਹੀ ਲੱਗਿਆ। ਤੇ ਡੂਢ ਵੀ ਨਹੀਂ ਮੰਨੋ ਹੁਣ ਤੁਸੀਂ, ਇੱਕ ਹੀ ਮੰਨੋ, ਕਿਉਂ ਡੂਢ ਵਾਲੇ 'ਚ ਵੀ ਪਾਣੀ ਤਾਂ ਦੁਬਾਰੇ ਪਾਉਣਾ ਹੀ ਪਊ ਆਪਾਂ ਨੂੰ। ਮਿੱਤਰੋ, ਮੈਨੂੰ ਨਹੀਂ ਸੌਦਾ ਕਾਮਯਾਬ ਲੱਗਿਆ solar motar ਵਾਲਾ, ਸਹੀ ਦੱਸੀਏ ਤਾਂ। ਸਾਰੇ ਦਿਨ ਵਿੱਚ ਅੱਜ ਜਿਉਂ ਭਕਾਈ ਕਰਦੇ ਫਿਰੇ ਤੇ ਪਾਣੀ ਲੱਗਿਆ ਬਈ ਅੱਧਾ ਕਿੱਲਾ ਥਾਂ। ਬਿਜਲੀ ਵਾਲੀ ਮੋਟਰ 8 ਘੰਟੇ ਲਾਈਟ ਆਉਂਦੀ ਹੋਵੇ ਤੇ 2.5 ਕਿੱਲੇ ਥਾਂ ਸਾਡੇ ਖੁੱਲ੍ਹਾ ਮੋਟਰਾਂ ਭਰ ਦਿੰਦੀਆਂ ਇੱਥੇ 10 ਵਾਲੀਆਂ। ਮਿੱਤਰੋ, ਸੋਚਿਆ ਤਾਂ ਐਂ ਸੀ ਵੀ ਚਲੋ ਦਿਨੇ ਦਿਨੇ ਨਜ਼ਾਰਾ ਆ ਜਾਊਗਾ, ਮੋਟਰ ਛੱਡ ਕੇ ਪਾਣੀ ਲਾ ਲਈਏ, ਪਰ ਸਾਰਾ ਦਿਨ ਸੱਜਣੋ ਅੱਜ ਤਾਂ ਖੋਟੀ ਹੋ ਗਿਆ। ਸਾਰਾ ਦਿਨ ਹੀ ਸੋਲਰ ਦੇ ਸਿਰਹਾਣੇ ਬੈਠੇ ਰਹੇ, ਬੈਠੇ ਰਹੇ, ਪਾਣੀ ਨਹੀਂ ਲੱਗਿਆ। ਕਾਮਯਾਬ ਜ਼ਰੂਰ ਹੈ ਝੋਨੇ ਦੇ ਵਿੱਚ ਹੈ, ਇੱਕ ਮੋਟਰ ਬਿਜਲੀ ਵਾਲੀ ਹੋਵੇ ਤੇ ਇੱਕ ਸੋਲਰ ਵਾਲੀ ਹੋਵੇ, ਫੇਰ ਕਾਮਯਾਬ ਹੈ। ਕੱਲੀ ਇਹ ਮਿੱਤਰੋ ਕੁਝ ਵੀ ਨਹੀਂ ਕਰਦੀ, ਕਿਉਂਕਿ ਬਿਜਲੀ ਵਾਲੀ ਮੋਟਰ ਜਦੋਂ ਛੱਡਤੀ ਦਿਨ ਨੂੰ ਰਾਤ ਨੂੰ ਹੈ, ਜਿੰਨਾ ਵਾਹਣ ਉਹਨੇ ਕਿੱਲਾ ਭਰਨਾ, 2 ਕਿੱਲੇ ਭਰਨੇ, ਉਹਨੇ ਲਗਾਤਾਰ ਭਰ ਹੀ ਦੇਣੇ ਆ। ਤੇ ਗਰਮੀਆਂ 'ਚ ਮਿੱਤਰੋ ਇਹਦੇ ਵਰਗਾ ਸੌਦਾ ਵੀ ਨਹੀਂ, ਪਰ ਸੌਦਾ ਤਾਂ ਕਾਮਯਾਬ ਹੈ ਗਰਮੀਆਂ ਦੇ ਵਿੱਚ ਵੀ ਜੇ ਇੱਕ ਇਹ ਸੋਲਰ ਹੋਵੇ ਤੇ ਇੱਕ ਬਿਜਲੀ ਵਾਲੀ ਹੋਵੇ। ਬਿਜਲੀ ਵਾਲੀ ਦਾ ਕੱਟ ਲੱਗਿਆ ਤਾਂ ਇਹ ਚੱਲੀ ਜਾਂਦੀ ਰਹਿਣੀ ਆ। ਬਿਜਲੀ ਵਾਲੀ ਦੇ ਵਰਗਾ ਨਜ਼ਾਰਾ ਹੀ ਨਹੀਂ ਕਿਤੋਂ ਲੱਭਣਾ ਮਿੱਤਰੋ। ਕੰਨੀਂ ਲਾ ਲਏ ਮਿੱਤਰੋ ਹੱਥ, ਮੈਂ ਕਿਹਾ solar motar ਨਾਲ ਅੱਜ ਤੋਂ ਬਾਅਦ ਆਪਾਂ ਤਾਂ ਨਹੀਂ ਪਾਣੀ ਲਾਉਂਦੇ ਹੁਣ ਪੰਗਾ ਲੈਂਦੇ, ਅੱਜ ਹੀ ਰੱਜ ਗਏ।